ਦੇਖੋ, ਸਿਆਸੀ ਧੜੇਬੰਦੀ ਦੀ ਗੱਲ ਸਰਕਾਰ ਕਰ ਰਹੀ ਹੈ। ਆਪਾਂ ਹੁਣ ਦੇਖਦੇ ਹਾਂ, ਜਿੱਦਾਂ ਤੁਸੀਂ ਵੀ ਕਹਿ ਰਹੇ ਹੋ ਕਿ ਪਿਛਲੇ ਦਿਨਾਂ 'ਚ ਪਾਰਲੀਮੈਂਟ ਦੀਆਂ election ਨਿਕਲ ਕੇ ਗਈਆਂ, ਉਦੋਂ ਪਹਿਲਾਂ ਅਸੈਂਬਲੀ election ਹੋਈਆਂ, ਕੀ ਉਦੋਂ ਧੜੇਬੰਦੀਆਂ ਨਹੀਂ ਸੀ? ਧੜੇਬੰਦੀਆਂ ਤਾਂ ਪਹਿਲਾਂ ਹੀ ਹੈਗੀਆਂ, ਨਵੀਂ ਧੜੇਬੰਦੀ ਕੀ ਹੋਣੀ ਹੈ?
ਵੈਸੇ ਵੀ ਸਿੱਧੂ ਸਾਹਿਬ, ਜਿਹੜੀਆਂ ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਪਿੰਡਾਂ ਦੇ ਵਿੱਚ ਜਿਹੜੀਆਂ ਪਾਰਟੀਆਂ ਦੀਆਂ ਜਿਹੜੀਆਂ ਵੋਟਾਂ ਜਾਂ ਪਾਰਟੀਆਂ ਦੇ ਜਿਹੜੇ ਆਗੂ ਹੈ, ਉਹ ਉਸ ਤਰ੍ਹਾਂ ਹੀ ਭੁਗਤਦੇ ਆ ਜਿਸ ਤਰ੍ਹਾਂ ਜਿਸ ਤਰ੍ਹਾਂ ਉਹ ਪਾਰਟੀਆਂ ਨਾਲ ਖੜੇ ਹੁੰਦੇ ਆ। ਬਹੁਤ ਵਾਰੀ ਇਹ ਤਜਰਬੇ ਕਰਨ ਦੇ ਯਤਨ ਕੀਤੇ ਗਏ, ਪਰ ਉਹ ਸਫਲ ਨਹੀਂ ਹੋਏ, ਕਿਉਂਕਿ ਜਿਹੜਾ ਜਿੱਥੇ ਕਮਿਟਮੈਂਟ ਨਾਲ ਖੜਾ ਹੈ, ਉਹਦੀ ਕਮਿਟ ਜਿੱਥੇ ਪ੍ਰਤੀਬੱਧ ਹੈ, ਉੱਥੇ ਜਾ ਕੇ ਉਹ ਵੋਟ ਪਾਉਂਦੇ ਨੇ ਲੋਕ।
ਜੀ।
ਕੁਝ ਹਿੱਸਾ ਹੁੰਦਾ ਹੈ ਜਿਹੜਾ ਜਿਹਨੂੰ ਅਸੀਂ ਸਵਿੰਗ ਵੋਟਰ ਵੀ ਕਹਿੰਦੇ ਹੈਗੇ ਆ, ਜਾਂ ਜਿਹੜੇ ਇੱਧਰ ਉੱਧਰ ਬਦਲਦੇ ਆ। ਬਾਕੀ ਤਾਂ ਲਗਭਗ ਕਮਿਟਡ ਵੋਟ ਹੀ ਹੁੰਦੇ ਆ ਹਰੇਕ ਪਾਰਟੀ ਦੇ ਆਪੋ ਆਪਣੇ। ਤੇ ਕਿਉਂਕਿ ਆਮ ਆਦਮੀ ਪਾਰਟੀ ਜਿਹੜੀ ਹੈਗੀ ਹੈ, ਇਹਨੇ ਪਿਛਲੇ ਸਮੇਂ 'ਚ ਜਿਹੜੀ ਨਾ ਤਾਂ ਇਹਦੇ ਕੋਲ ਉਸ ਕਿਸਮ ਦੀ ਜਥੇਬੰਦੀ ਹੈ ਜਿਸ ਤਰ੍ਹਾਂ ਦੀ ਅਕਾਲੀ ਦਲ ਕੋਲੇ ਹੈ ਜਾਂ ਕਾਂਗਰਸ ਕੋਲੇ ਹੈ ਜਾਂ bjp ਕੋਲੇ ਹੈ, ਤੇ ਸੋ ਇਸ ਕਰਕੇ ਇਹਨਾਂ ਨੂੰ ਹੁਣ ਉਹ ਕਿਉਂ ਲੋੜ ਪੈ ਰਹੀ ਹੈ ਕਿ ਇਹ ਪਾਰਟੀ ਚੋਣ ਨਿਸ਼ਾਨ ਤੇ ਚੋਣਾਂ ਨਾ ਲੜੀਆਂ ਜਾਣ। ਕਈ ਵਾਰੀ ਸਿੱਧੂ ਸਾਹਿਬ ਇਹ ਵੀ ਹੁੰਦਾ ਹੈ ਕਿ ਜੇ ਉਹਨਾਂ ਨੂੰ ਲੱਗਦਾ ਹੋਵੇ ਕਿ ਵੀ ਇਸ ਤਰ੍ਹਾਂ ਦੀ ਸਥਿਤੀ ਹੈਗੀ ਹੈ ਕਿ ਵੀ ਉਹਨਾਂ ਨੂੰ ਥੱਲੇ ਬਹੁਤ ਕੁਝ ਨਹੀਂ ਲੱਭਣ ਵਾਲਾ ਜਾਂ ਬਹੁਤ ਕੁਝ ਉਹਨਾਂ ਨੂੰ ਹਮਾਇਤ ਨਹੀਂ ਮਿਲਣੀ, ਤਾਂ ਉਸ ਸੂਰਤ 'ਚ ਹੁੰਦਾ ਜੇ ਪਾਰਟੀ ਚੋਣ ਨਿਸ਼ਾਨ ਤੇ ਕੋਈ ਚੋਣ ਲੜਦਾ ਹੈ ਤਾਂ ਕਲੀਅਰ ਹੋ ਜਾਂਦਾ ਹੈ ਕਿ ਕਿਸੇ ਨੂੰ ਕਿੰਨਾ ਸਮਰਥਨ ਮਿਲਿਆ ਥੱਲੇ।
ਹੂੰ ਹੂੰ
ਵੈਸੇ ਤਾਂ ਜਿਹੜੀਆਂ ਇਹ ਚੋਣਾਂ ਹੁੰਦੀਆਂ, ਇਹਦੇ ਵਿੱਚ ਵੈਸੇ ਹੀ ਸਪਸ਼ਟ ਹੋ ਜਾਂਦਾ ਜਦੋਂ ਇਹ ਨਤੀਜੇ ਆਉਂਦੇ ਆ, ਉਸ ਤੋਂ ਬਾਅਦ ਪਤਾ ਲੱਗ ਜਾਂਦਾ ਹੈ ਕਿ ਕੌਣ ਕਿੱਥੇ ਖੜਾ ਹੈਗਾ। ਇਸ ਕਰਕੇ ਇਹਦੇ 'ਚ ਕੋਈ ਦੂਸਰੀ ਰਾਏ ਨਹੀਂ ਹੈਗੀ।
ਹੂੰ
ਪਰ ਜੇ ਉਹ ਕਰਨਾ ਚਾਹੁੰਦੇ ਆ ਤਾਂ ਜੇ ਆਲਰੇਡੀ ਜਿਸ ਤਰ੍ਹਾਂ ਮਾਵੀ ਜੀ ਵੀ ਦੱਸ ਰਹੇ ਕਿ ਨਹੀਂ ਹੈਗਾ, ਕਿਉਂਕਿ ਧਾਰਾ ਜਿਹੜੀ ਬਾਰਾਂ ਹੈਗੀ ਹੈ ਉਹਦੇ ਵਿੱਚ ਆਲਰੇਡੀ ਪ੍ਰੋਵੀਜ਼ਨ ਹੈਗੀ ਹੈ, Punjab panchayat ਰਾਜ ਰੂਲ ਜਿਹੜੇ ਆ ਉੱਨੀ ਸੌ ਪਚਾਨਵੇਂ, ਉਹਦੇ ਵਿੱਚ ਇਸ ਤਰ੍ਹਾਂ ਦੀ ਜੇ ਸੋਧ ਕਰਨੀ ਤਾਂ ਵੱਖਰੀ ਗੱਲ ਹੋ ਸਕਦੀ ਹੈ, ਪਰ ਉਹ ਕਿਉਂ ਕਰਨੀ ਹੈ, ਜਿਹੜੀ ਉਹਨਾਂ ਨੇ ਮਕਸਦ ਦੱਸਿਆ ਜਾਂ ਜਿਹੜੀ ਰਿਪੋਰਟਾਂ ਦੀ ਤੁਸੀਂ ਗੱਲ ਕੀਤੀ ਹੈ, ਉਹਦੇ ਵਿੱਚ ਤਾਂ ਸਿਰਫ ਇਹੀ ਦੱਸਿਆ ਹੈ ਕਿ ਪਿੰਡਾਂ ਦੇ ਵਿਕਾਸ ਕਾਰਜ ਰੁਕ ਜਾਂਦੇ ਆ।
ਹੂੰ
ਜਿਹੜਾ ਸਰਕਾਰ ਦਾ ਬਿਆਨ ਆਇਆ ਜਾਂ ਜਿਹਨੂੰ ਕੋਟ ਕੀਤਾ ਗਿਆ ਵੱਖ-ਵੱਖ ਅਖਬਾਰਾਂ ਦੇ ਵਿੱਚ, ਕਿ ਦੂਸਰਾ ਉੱਥੇ ਸਿਆਸੀ ਧੜੇਬੰਦੀ ਹੁੰਦੀ ਹੈ ਜਿਹਦੇ ਨਾਲ ਕਤਾਰਬੰਦੀ ਹੋ ਕੇ ਲੜਾਈਆਂ ਝਗੜੇ ਜਿਹੜੇ ਵੱਧਦੇ ਆ। ਸੋ ਉਹਨਾਂ ਨੇ ਆਪਣਾ ਮਕਸਦ ਇਹ ਦੱਸਿਆ, ਔਰ ਉਹ ਤਾਂ ਇੱਥੋਂ ਤੱਕ ਕਹਿ ਰਹੇ ਹੈ ਕਿ ਸਾਡਾ ਜਿਹੜਾ ਪੇਂਡੂ ਵਿਕਾਸ ਵਿਭਾਗ ਹੈ ਉਸ ਨੇ ਵੀ ਇਹਦੇ ਤੇ ਸਹਿਮਤੀ ਦੇ ਦਿੱਤੀ ਹੈ, ਉੱਚ ਅਧਿਕਾਰੀਆਂ ਨਾਲ ਵੀ ਗੱਲ ਹੋ ਗਈ ਹੈ, ਤੇ ਜਿਹੜਾ ਹੁਣ ਮੌਨਸੂਨ ਸੈਸ਼ਨ ਹੈ ਵਿਧਾਨ ਸਭਾ ਦਾ, ਉਹਦੇ ਪਹਿਲੇ ਸਤੰਬਰ ਦੇ ਹਫ਼ਤੇ ਕਰਕੇ ਤੇ ਉਹਦੇ ਵਿੱਚ ਇਹ ਸੋਧ ਕੀਤੀ ਜਾਏਗੀ।
ਜੀ, ਉਹਦੇ 'ਚ ਮੁੱਦਾ ਆਏਗਾ।